ਹੌਲੀ ਹੌਲੀ
ਬਾਬਾ ਕੁਛ ਨਹੀਂ ਹੁੰਦਾ, ਜਾਂਦੇ।
ਖਿੱਚ ਲਾ, ਖਿੱਚ ਲਾ, ਚੱਲ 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 ਚੱਲ, ਨਹੀਂ ਚੱਲ, ਉਹ ਥੋੜਾ ਜਿਹਾ ਹੋਰ ਚੱਲ।
ਥੋੜੀ ਹੋਰ ਜਾਣ ਦੇ, ਥੋੜਾ ਜਿਹਾ।
ਥੋੜੀ।
ਨਹੀਂ ਨਹੀਂ,
ਉਹ ਥੋੜੀ ਜਿਹੀ ਹੋਰ ਜਾਣ ਦੇ। ਉਹ ਵੀਰੇ ਨਹੀਂ ਯਾਰ।
ਅਸੀਂ ਦਾਗ ਤੋਂ ਆ ਰਹੇ ਸੀਗੇ ਜੀ, ਮੇਰਠ ਤੋਂ, ਅਤੇ ਅਸੀਂ ਇੱਧਰੋਂ ਜਾ ਆ ਰਹੇ ਸੀਗੇ ਜੀ, ਮੇਰਠ ਬੰਨੀਓ ਪਿੰਡ ਨੂੰ ਜਾ ਰਹੇ ਸੀਗੇ ਜੀ, ਅਤੇ ਗੱਡੀ ਵਾਲਾ ਗਾਹਾਂ ਟਰੱਕ ਖਰਾਬ ਖੜ੍ਹਾ ਸੀਗਾ ਜੀ। ਇਹ ਦੇੜੂ ਪੁਲ ਦੇ ਉੱਤੇ ਖੜ੍ਹਾ ਸੀਗਾ ਜੀ। ਅਤੇ ਜੀ ਉਹ ਗੱਡੀ ਵਾਲਾ ਮਗਰੋਂ ਆ ਰਿਹਾ ਸੀਗਾ ਇੱਕ, ਉਹਨੇ ਮੂਹਰੇ ਲਿਆ ਕੇ ਗੱਡੀ 'ਤੇ ਕੱਟ ਮਾਰਿਆ। ਉਹਨੇ ਜਿਹੜਾ ਡਰਾਈਵਰ ਸੀਗਾ, ਉਹਨੇ ਥੋੜ੍ਹੀ ਜਿਹੀ ਗੱਡੀ ਘੁਮਾ ਲਈ, ਉਹ ਸਿੱਧੀ ਗੱਡੀ 'ਤੇ ਟਰੱਕ ਦੇ ਵਿੱਚ ਜਾ ਵੱਜੀ। ਅਸੀਂ ਸੀਗੇ ਜੀ ਅੱਠ ਜਣੇ, ਸਣੇ ਡਰਾਈਵਰ। ਸਾਡੇ ਨਾਲ ਲੇਡੀਜ਼ ਸੀ ਤਿੰਨ ਜੀ, ਬਾਕੀ ਦੋ ਜਵਾਕ ਸੀਗੇ ਜੀ, ਬਾਕੀ ਸ ਦੋ ਸਿਆਣੇ ਪਏ। ਹਾਂਜੀ। ਮੇਰੇ ਤਾਂ ਸਿਰ 'ਚ ਵੱਜੀ ਹੈ ਜੀ, ਉਹਨਾਂ ਦੇ ਦੋਨੇ ਹੱਥ ਬੇਕਾਰ ਹੋ ਗਏ, ਇਹਨਾਂ ਦੇ ਗੋਡੇ 'ਤੇ ਸੱਟ ਵੱਜੀ ਹੈ ਜੀ। ਹਾਂਜੀ। ਨਾ ਜੀ, ਕਾਰਨ ਤਾਂ ਬਸ ਕੋਈ ਨਹੀਂ ਸੀਗਾ ਜੀ ਵੈਸੇ, ਨਾ ਤਾਂ ਡਰਾਈਵਰ ਦੀ ਗਲਤੀ ਸੀਗੀ ਜੀ, ਜਿਹੜੇ ਨੇ ਕੱਟ ਮਾਰਿਆ ਗਲਤੀ ਉਹਦੀ ਸੀਗੀ ਜੀ, ਦੂਏ ਮਗਰੋਂ ਗੱਡੀ ਆ ਰਹੀ ਸੀਗੀ ਜੀ। ਐਕਸੀਡੈਂਟ ਦੇ ਵਿੱਚ ਤਾਂ ਡਰਾਈਵਰ ਦੇ ਬਾਹਲੀਆਂ ਸੱਟਾਂ ਵੱਜੀਆਂ ਨੇ ਜੀ, ਉਹਦੇ ਨੱਕ ਦੇ ਹੱਡੀ ਟੁੱਟ ਗਈ ਜੀ। ਡਰਾਈਵਰ ਲੁਧਿਆਣੇ ਦਾ ਰਹਿਣ ਵਾਲਾ। ਹਾਂਜੀ, ਉਹ ਰੈਫਰ ਕੀਤਾ ਜੀ ਚੰਡੀਗੜ੍ਹ ਪੀ ਜੀ ਆਈ। ਹਾਂਜੀ ਹਾਂਜੀ, ਬਾਕੀ ਨਾ ਬਹੁਤ ਬਚਾ ਬਚਾ ਰਹਿ ਗਿਆ।
ਜੀ ਰੇਖਾ।
ਐਕਸੀਡੈਂਟ ਹੋਇਆ, ਕਿੱਥੋਂ ਆ ਕਿੱਥੋਂ ਆ ਰਹੇ?
ਅਸੀਂ ਆ ਰਹੇ ਸੀ ਉਧਰੋਂ ਦਾਗ ਲਵਾ ਕੇ ਮੁੰਡੇ
ਕਿੱਥੇ?
ਅਹ ਬਾਗਪਤ ਕੋਲੋਂ ਦੀ।
ਐਕਸੀਡੈਂਟ ਹੋਇਆ?
ਐ/ਕਸੀਡੈਂਟ ਜੀ ਬਸ ਕੋਈ ਗੱਡੀ ਗੁੱਡੀ ਲੰਘੀ ਕੋਲ ਤੋਂ, ਸਾਈਡ ਤੇ ਟਰੱਕ ਖੜਿਆ ਸੀ ਸਰ, ਉਹਨੇ ਮੁੰਡੇ ਨੇ ਬ੍ਰੇਕ ਮਾਰੀ, ਉਹ ਗੱਡੀ ਉੱਤੇ ਟਰੱਕ ਥੱਲੇ ਜਾ ਕੇ ਵੜ
ਟਰੱਕ ਦੇ ਪਿੱਛੇ ਲੱਗ
ਹਾਂਜੀ, ਵਿੱਚ ਵੜ ਗਈ ਟਰੱਕ ਦੇ ਥੱਲੇ।
ਕਿੰਨੇ ਕਿੰਨੇ ਜਣੇ ਸੀ ਗੱਡੀ ਦੇ?
ਅੱਠ ਸਰ ਜੀ।
ਕਿੰਨੇ ਜਣੇ?
ਤਿੰਨ ਜਣਿਆਂ ਦੇ ਪਤਾ ਜੀ, ਚਾਰ ਦੇ, ਬਾਕੀਆਂ ਦੇ ਥੋੜ੍ਹੇ ਥੋੜ੍ਹੇ।
ਡਰਾਈਵਰ ਵਗੈਰਾ?
ਡਰਾਈਵਰ ਦੇ ਪਤਾ ਜੀ, ਉਹ ਰੈਫਰ ਕੀਤਾ ਇੱਧਰੋਂ। ਮੈਨੂੰ ਕਹਿੰਦੇ ਬਈ ਦੇਖਾਂਗੇ ਐਕਸਰੇ ਕਰਕੇ ਕੀ ਬਣਦਾ, ਨਹੀਂ ਫਿਰ ਰੈਫਰ ਕਰਾਂਗੇ।
ਗੱਡੀ ਆਪਣੀ ਕਿਰਾਏ?
ਨਹੀਂ ਜੀ, ਕਿਰਾਏ ਤੇ ਸੀ।
ਤੇ ਕਿਹੜਾ?
ਲੋਪੋਂ 'ਚ।
ਤੇ ਬਾਕੀਆਂ ਨੂੰ ਬਚਾ ਲਏ?
ਹਾਂਜੀ, ਬਚਾਅ ਰਹਿ ਗਿਆ ਬਾਕੀਆਂ ਦਾ, ਤਿੰਨ ਜਣਿਆਂ ਦਾ।
ਸੀਮਾ।
ਜਿਹੜਾ ਐਕਸੀਡੈਂਟ ਹੋਇਆ, ਕਿੱਥੋਂ ਹੋਇਆ ਸੀ ਐਕਸੀਡੈਂਟ? ਕਿਹੜੀ ਜਗ੍ਹਾ ਤੋਂ ਤੁਸੀਂ ਆ ਰਹੇ ਸੀ?
ਅਸੀਂ ਮੇਰਠ ਤੋਂ ਆ ਰਹੇ ਸੀ ਜੀ ਤੇ ਪਿੱਛੇ ਤੋਂ ਗੱਡੀ ਆਈ, ਉਹ ਸਾਈਡ ਮਾਰ ਕੇ ਚਲੀ ਗਈ। ਸਾਡੀ ਗੱਡੀ ਟਰੱਕ ਟਰੱਕ ਤੇ ਚਲੀ ਗਈ। ਟਰੱਕ ਦੇ ਥੱਲੇ ਜੀ ਮੇਰੀ ਭੈਣਾਂ ਦੇ ਦੋਨੇ ਤਿੰਨੇ ਦੇ ਕਾਫੀ ਸੱਟ ਹੈ, ਮੇਰੇ ਥੋੜ੍ਹੀ ਘੱਟ ਸੱਟ ਹੈ ਤੇ ਡਰਾਈਵਰ ਇੱਥੋਂ ਰੈਫਰ ਕਰਤਾ, ਡਰਾਈਵਰ ਦੇ ਵੱਧ ਸੱਟ।
ਕਿਹੜੀ ਜਗ੍ਹਾ?
ਲੋਪੋ ਪਿੰਡ।
ਸਾਰੇ ਲੋਕ?
ਹਾਂਜੀ ਹਾਂ, ਸਾਰੇ ਲੋਪੋ ਹੀ ਰਹਿੰਦੇ ਸੀ। ਮੇਰੇ ਗੱਡੀ ਦੇ ਵਿੱਚ ਟੋਟਲ ਅੱਠ ਜਣੇ ਸੀ।
ਕਿੰਨੇ ਬੰਦੇ ਸੀ ਟੋਟਲ?
ਹਾਂਜੀ, ਤੇ ਗਲਤੀ ਜੀ ਜਿਹੜਾ ਗੱਡੀ ਵਾਲਾ ਆ ਰਿਹਾ ਸੀਗਾ ਪਿੱਛੋਂ, ਉਹਦੀ ਗਲਤੀ ਹੈ।
ਗਲਤੀ ਕਿਹਦੀ ਲੱਗਦੀ ਹੈ?
ਹਾਂਜੀ, ਡਰਾਈਵਰ ਨੇ ਤਾਂ ਬਹੁਤ ਬਚਾਓ ਕੀਤਾ ਸਾਡਾ, ਡਰਾਈਵਰ ਨੇ ਤਾਂ ਸਾਨੂੰ ਬਚਾਤਾ। ਡਰਾਈਵਰ ਸਾਨੂੰ ਕਹਿੰਦਾ ਵੀ ਤੁਸੀਂ ਨਿਕਲ ਜਾਓ, ਮੇਰੀ ਦੇਖੀ ਜਾਓ, ਵੀ ਤੁਸੀਂ ਨਿਕਲੋ ਛੇਤੀ ਛੇਤੀ ਬਾਹਰ। ਡਰਾਈਵਰ ਤੋਂ ਦੋ ਘੰਟੇ ਬਾਅਦ ਮਸਾਂ ਹੀ ਕੱਢਿਆ ਗੱਡੀ ਚੋਂ। ਤੋੜ ਲੋਕਾਂ ਨੇ ਕੱਢਿਆ ਜੀ, ਗੱਡੀਆਂ ਰੋਕ ਰੋਕ ਮੈਂ ਮਿੰਨਤਾਂ ਕਰੀਆਂ ਸਭ ਦੀ, ਹੱਥ ਜੋੜ ਜੋੜ ਮਿੰਨਤਾਂ ਕਰੀਏ ਵੀ ਬਚਾ ਲਓ, ਬਚਾ ਲਓ।
ਕਿਹਨੇ ਕੱਢਿਆ, ਕਿੰਨੇ ਉੱਥੇ ਆ ਕੇ?
ਵਿੱਚ ਬੰਦੇ ਦੋ ਸੀਗੇ ਜੀ।
ਤੇ ਪੁਲਿਸ ਵਗੈਰਾ ਉੱਥੇ ਆਈ?
ਹਾਂਜੀ ਹਾਂ, ਪੁਲਿਸ ਆਈ ਸੀਗੀ ਤੇ ਹਾਂਜੀ ਹਾਂ, ਹੈਲਪ ਕੀਤੀ, ਜਦੇ ਹੀ ਐਂਬੂਲੈਂਸ ਵੀ ਆ ਗਈ ਸੀਗੀ ਜੀ।
ਉਹਨਾਂ ਨੇ ਹੈਲਪ ਕੀਤੀ ਉਹਨਾਂ ਨੇ?
ਹੈਲਪ ਕੀਤੀ ਸਾਰੇ ਬੰਦੋਂ ਨੇ, ਬਹੁਤ ਹੈਲਪ ਕੀਤੀ ਹੈ।
ਤੇ ਡਰਾਈਵਰ ਕਾਫੀ ਫਸਿਆ ਰਿਹਾ?
ਹਾਂਜੀ ਹਾਂ, ਡਰਾਈਵਰ ਦੋ ਘੰਟੇ ਉਹ ਵੀ ਫਸਿਆ ਰਿਹਾ ਵਿੱਚ। ਹਾਂਜੀ।
ਡਰਾਈਵਰ ਕਿੱਥੋਂ ਦਾ ਰਹਿਣ ਵਾਲਾ?
ਡਰਾਈਵਰ ਲੁਧਿਆਣੇ ਦਾ ਰਹਿਣ ਵਾਲਾ।
ਗੱਡੀ ਕਿਹੜੀ?
Innova ਗੱਡੀ ਸੀ।
ਡਰਾਈਵਰ ਚਲਾਉਂਦਾ?
ਹਾਂਜੀ ਹਾਂਜੀ, ਡਰਾਈਵਰ ਦੇ ਜ਼ਿਆਦਾ ਸੱਟਾਂ। ਉਹਨੂੰ ਕਿੱਥੇ ਕੀਤਾ, ਚੰਡੀਗੜ੍ਹ ਤੇ ਪੀਜੀਆਈ ਚ।
ਇਹ ਨਾ ਜੀ, ਅਸੀਂ ਇੱਕ ਵੱਜ ਕੇ ਪੰਜਾਹ ਮਿੰਟ ਤੇ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਈ ਸੀਗੀ ਕਿ ਵੀ ਇੱਕ ਦਹਿੜੂ ਪੁਲ ਦੇ ਉੱਪਰ ਐਕਸੀਡੈਂਟ ਹੋ ਗਿਆ। ਉਸ ਤੋਂ ਬਾਅਦ ਅਸੀਂ ਪੰਜ ਸੱਤ ਮਿੰਟ ਦੇ ਵਿੱਚ ਆ ਕੇ ਅਸੀਂ ਥਾਣੇ ਸਦਰ ਲਾ ਕੇ ਖੜੇ ਸੀਗੇ ਜੀ ਆਪਣੇ ਖੰਨੇ, ਤੇ ਆ ਕੇ ਦੇਖਿਆ ਤਾਂ ਵਿੱਚ ਇਹਦੇ ਚਾਰ ਪੰਜ ਲੇਡੀਜ਼ ਸੀਗੀਆਂ। ਇਹ ਮੇਰਠ ਤੋਂ ਆ ਰਹੇ ਸੀ ਤੇ ਡਰਾਈਵਰ ਬੁਰੀ ਤਰ੍ਹਾਂ ਵਿੱਚ ਫਸਿਆ ਹੋਇਆ ਸੀ। ਤੇ ਐਕਸੀਡੈਂਟ ਦਾ ਕਾਰਨ ਇਹ ਹੋਇਆ ਜੀ ਵੀ ਇੱਕ ਟਰੱਕ ਸੀਗਾ ਰੋਡ ਦੇ ਉੱਪਰ, ਉਹਦੇ ਚੱਕਿਆਂ ਦੇ ਸਟੱਡ ਟੁੱਟਣ ਕਾਰਨ ਟਾਇਰ ਖੁੱਲ ਗਿਆ। ਉਹ ਆ ਕੇ ਖੜੇ ਸੀ ਤੇ ਮਗਰੋਂ ਆ ਕੇ ਇਹ ਜਿਹੜਾ ਨੋਵਾ ਗੱਡੀ ਵਾਲਾ ਸੀ, ਨੋਵਾ ਗੱਡੀ ਵਾਲੇ ਨੂੰ ਕੋਈ ਹੋਰ ਗੱਡੀ ਸਾਈਡ ਮਾਰ ਗਈ, ਉਹ ਤੋਂ ਬਚਾਅ ਕਰਦਾ ਇਹਦੇ ਵਿੱਚ ਵੱਜਿਆ ਜੀ।
ਤੇ ਕਿੰਨੇ ਜਣੇ ਸੀ ਟੋਟਲ?
ਇਹ ਗੱਡੀ ਦੇ ਵਿੱਚ ਟੋਟਲ ਸੱਤ ਅੱਠ ਜਾਣੇ ਸੀਗੇ ਜੀ, ਇਹਦੇ ਵਿੱਚੋਂ ਚਾਰ ਬੰਦੇ ਯਾਨੀ ਜ਼ਖਮੀ ਆ ਕਾਫੀ, ਚਾਰ ਠੀਕ ਹੈ ਜੀ। ਉਹਨਾਂ ਨੂੰ ਅਸੀਂ ਸਿਵਲ ਹਸਪੀਟਲ ਪਹੁੰਚਾਤਾ ਸੀ ਜੀ ਰਾਤ ਟਾਈਮ।
ਕਿੱਥੇ ਜਾ ਰਹੇ ਸੀ?
ਇਹ ਮੇਰਠ ਤੋਂ ਆਏ ਸੀ ਜੀ, ਇਹਨਾਂ ਨੇ ਪਿੰਡ ਲੋਪੋਂ ਜਾਣਾ ਸੀਗਾ, ਥਾਣੇ ਸਮਰਾਲੇ ਦਾ ਪਿੰਡ ਆ ਲੋਪੋਂ ਜੀ।
ਤੇ ਲੇਡੀਜ਼ ਵਗੈਰਾ?
ਇਹਦੇ ਵਿੱਚ ਤਿੰਨ ਲੇਡੀਜ਼ ਸੀਗੀਆਂ, ਚਾਰ ਲੇਡੀਜ਼ ਸੀਗੀਆਂ ਤੇ ਪਿੱਛੇ ਬੱਚਾ ਸੀਗਾ ਇੱਕ, ਤਿੰਨ ਜੈਂਟਸ ਸੀਗੇ ਜੀ।
ਹਸਪਤਾਲ ਕਿਸ ਤਰ੍ਹਾਂ?
ਹਾਂਜੀ, ਚਾਰ ਜਣੇ ਹਸਪੀਟਲ ਐਡਮਿਟ ਨੇ, ਦੋ ਲੇਡੀਜ਼, ਦੋ ਜੈਂਟਸ, ਇੱਕ ਡਰਾਈਵਰ। ਹਾਂਜੀ,
ਜਿਹੜਾ ਬੱਚਾ ਆ ਉਹ ਠੀਕ ਹੈ?
ਹਾਂ, ਬਾਕੀ ਠੀਕ ਨੇ ਜੀ ਸਾਰੇ। ਹਾਂਜੀ,
ਤੇ ਕਿੱਦਾਂ ਲੱਗਦਾ ਕਿ ਐਕਸੀਡੈਂਟ ਦਾ ਕਾਰਨ ਇਹ ਵੀ ਆ?
ਇਹ ਐਕਸੀਡੈਂਟ ਦਾ ਕਾਰਨ ਇੱਕ ਤਾਂ ਇਹ ਹੈ ਜੀ ਵੀ ਗੱਡੀ ਦੂਰੋਂ ਆ ਰਹੀ ਸੀਗੀ, ਡਰਾਈਵਰ ਵੀ ਥੋੜ੍ਹਾ ਜਿਹਾ ਸੁਸਤ ਲੱਗਦਾ ਸੀ, ਜਾਂ ਉਹਨੂੰ ਨੀਂਦ ਨੂੰਦ ਆ ਗਈ ਜਾਂ ਕੀ, ਆਪਾਂ ਨੂੰ ਤਾਂ ਹੁਣ ਪਤਾ ਨਹੀਂ ਹੈਗਾ। ਉਹ ਜਿਵੇਂ ਉਹਨੇ ਦੱਸਿਆ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਮੈਨੂੰ ਕੋਈ ਗੱਡੀ ਸਾਈਡ ਮਾਰ ਗਈ, ਸਾਈਡ ਮਾਰਨ ਦੇ ਕਾਰਨ ਵੱਜਿਆ। ਇਹਦੇ ਵਿੱਚ ਜੀ ਆਇਆ ਇੱਕ ਮੁੰਡਾ ਇੱਥੇ ਸਤਪਾਲ ਆਪਣੇ, ਉਹਨੇ ਜਿਵੇਂ ਵਿੱਚ ਫਸਿਆ ਸੀਗਾ, ਉਹਨੇ ਵਿਚਾਰੇ ਨੇ ਪਹਿਲਾਂ ਵੀ ਕਈ ਐਕਸੀਡੈਂਟਾਂ ਦੇ ਵਿੱਚ ਬਹੁਤ ਮਦਦ ਕਰਦਾ, ਉਹ ਕਟਰ ਲੈ ਕੇ ਆ ਜਾਂਦਾ ਹੁੰਦਾ। ਉਹਦੇ ਨਾਲ ਪਤਾ ਸੀਟ ਵੱਢੀ ਪਹਿਲਾਂ ਤਾਂ ਜੀ, ਫਿਰ ਬੋਨਟ ਵੱਢਿਆ, ਬੋਨਟ ਵੱਢ ਕੇ ਫਿਰ ਇਹਦਾ ਡੈਸ਼ਬੋਰਡ ਵੱਢਿਆ ਗੱਡੀ ਦਾ ਉਹਨੇ, ਤੇ ਉਸ ਤੋਂ ਬਾਅਦ ਫਿਰ ਇਹ ਬੜੀ ਮੁਸ਼ੱਕਤ ਨਾਲ ਜਾਣੀ ਉਹਦੀ ਹੈਲਪ ਨਾਲ ਮੁੰਡਾ ਕੱਢਿਆ ਜੀ ਵਿੱਚ। ਇਹ ਆਏ ਆ ਜੀ ਅਸੀਂ ਜਿਹੜੀ ਐਸ ਐਸ ਐਫ ਟੀਮ ਆ, ਇਹ ਤਕਰੀਬਨ ਰੋਡ ਦੇ ਉੱਪਰ ਪੈਟਰੋਲਿੰਗ ਕਰਦੇ ਸਮੇਂ ਵੀ ਅਸੀਂ ਸਪੀਕਰ ਦੇ ਵਿੱਚ ਵੀ ਅਨਾਉਂਸਮੈਂਟ ਕਰਦੇ ਰਹਿੰਦੇ ਹਾਂ। ਜਿਵੇਂ ਕੋਈ ਰੋਡ ਤੇ ਗੱਡੀ ਖੜ੍ਹੀ ਆ, ਹਰ ਇੱਕ ਨੂੰ ਕਹੀਦਾ ਵੀ ਭਾਈ ਓਵਰ ਸਪੀਡ ਨਾ ਚਲਾਓ, ਗੱਡੀਆਂ ਬਹੁਤ ਤੇਜ਼ ਚਲਾਉਂਦੇ ਆ ਲੋਕ। ਹੁਣ ਅੱਗੇ ਧੁੰਦ ਦਾ ਮੌਸਮ ਆ ਰਿਹਾ, ਗੱਡੀਆਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਚਲਾਉਣੀਆਂ ਚਾਹੀਦੀਆਂ, ਥੋੜ੍ਹੀ ਜਿਹੀ ਸਪੀਡ ਲਿਮਟ ਦੇ ਵਿੱਚ, ਕਿਉਂਕਿ ਅਚਾਨਕ ਗੱਡੀ ਰੋਡ ਦੇ ਉੱਪਰ ਖਰਾਬ ਹੋਈ, ਅੱਗੇ ਧੁੰਦ ਦੇ ਮੌਸਮ 'ਚ ਨਹੀਂ ਦਿਖਣੀ। ਜਿਹੜੀਆਂ ਗੱਡੀਆਂ ਖਰਾਬ ਹੋ ਜਾਂਦੀਆਂ ਨੇ, ਇਹਨਾਂ ਨੂੰ ਚਾਹੀਦਾ ਮਗਰ ਕੋਈ ਰਿਫਲੈਕਟਰ ਵਗੈਰਾ ਲਾਉਣਾ, ਜਾਂ ਕੋਈ ਮਗਰ ਆਪਣੇ ਅੱਗ ਬਾਲਣ, ਜਾਂ ਕੋਈ ਕੋਈ ਵੀ ਚੀਜ਼ ਲਾਉਣ, ਇੰਡੀਕੇਟਰ ਲਾਉਣ, ਕੋਈ ਲਾ ਕੇ ਕਢਾਉਣ, ਨਹੀਂ ਜਲਦੀ ਤੋਂ ਜਲਦੀ ਗੱਡੀ ਰੋਡ ਤੋਂ ਸਾਈਡ 'ਤੇ ਲਾਉਣ ਜੀ। ਇਹ ਅਸੀਂ ਤਾਂ ਜੀ ਐਕਸੀਡੈਂਟ ਹੋਣ ਦੀ ਸਾਰੇ ਜਦੋਂ ਸਾਨੂੰ ਮੈਸੇਜ ਆਉਂਦਾ ਇੱਕ ਸੌ ਬਾਰਾਂ ਤੋਂ, ਅਸੀਂ ਪਹਿਲਾਂ ਕੰਪਲੇਂਟੈਂਟ ਨਾਲ ਗੱਲ ਕਰਦੇ ਹਾਂ। ਗੱਲ ਕਰਨ ਤੋਂ ਬਾਅਦ ਉਹਨੂੰ ਪੁੱਛੀਦਾ ਵੀ ਜੇ ਤਾਂ ਬੰਦੇ ਫੱਟੜ ਨੇ ਜ਼ਿਆਦੇ, ਫਿਰ ਐਂਬੂਲੈਂਸ ਦਾ ਅਰੇਂਜਮੈਂਟ ਰਾਹ ਦੇ ਵਿੱਚ ਕਰਦੇ ਹਾਂ ਅਸੀਂ, ਕਿਉਂਕਿ ਜਾਂਦੇ ਜਾਂਦੇ ਐਂਬੂਲੈਂਸ ਨੂੰ ਕਾਲ, ਜੇ ਰੋਡ ਬਲੋਕ ਆ ਤਾਂ ਉਹਨੂੰ ਆਪਾਂ ਕ੍ਰੇਨ ਵਗੈਰਾ ਦਾ ਅਰੇਂਜਮੈਂਟ ਵੀ ਕਿੱਦਾਂ ਦੀ ਪੋਜੀਸ਼ਨ ਆ ਉੱਥੇ, ਉਸ ਹਿਸਾਬ ਨਾਲ ਅਰੇਂਜਮੈਂਟ ਕਰਕੇ ਰਾਹ 'ਚ ਫੋਨ ਕਰਦੇ ਹੀ ਆਉਂਦੇ ਆ ਜੀ। ਪੰਜ ਸੱਤ ਮਿੰਟ ਦਸ ਮਿੰਟ 'ਚ ਪਹੁੰਚ ਜਾਂਦੇ ਹਾਂ, ਕਿਉਂਕਿ ਜਦੋਂ ਸਾਰੇ ਇਕੱਠੇ ਹੋ ਜਾਂਦੇ ਆ ਫਿਰ ਵਿੱਚੇ ਪਬਲਿਕ ਮਦਦ ਕਰਦੀ ਆ, ਵਿੱਚੇ ਮੁੰਡੇ ਆਪਣੇ ਵਧੀਆ ਵਿਚਾਰੇ ਸਾਰੇ ਜ਼ੋਰ ਸ਼ੋਰ ਨਾਲ ਕੰਮ ਕਰਦੇ ਆ, ਦਿਲ ਲਾ ਕੇ ਕੰਮ ਕਰਦੇ ਆ ਜੀ। ਇਹਦੀ ਜਾਨੀ ਨੁਕਸਾਨ ਨਹੀਂ ਜੀ ਜ਼ਿਆਦਾ, ਡਰਾਈਵਰ ਦੇ ਸੱਟ ਆ ਤੇ ਇੱਕ ਲੇਡੀ ਦੇ ਬਾਂਹ ਟੁੱਟ ਗਈ ਜੀ, ਕਿ ਸਿਰ ਦੇ ਵਿੱਚ ਸੱਟ ਆ, ਕਾਫੀ ਕੰਚ ਕੁੰਚ ਪੜਿਆ ਹੈ ਜੀ ਉਹਨਾਂ ਦੇ ਸਿਰਾਂ ਦੇ ਵਿੱਚ। ਹਾਂ, ਟਰੱਕ ਵਾਲਾ ਹੋ ਰਹੀ ਹੈ ਜੀ, ਯੂਪੀ ਦੇ ਨੇ, ਉਹਨਾਂ ਦਾ ਐਡਰੈਸ ਵਗੈਰਾ ਕਾਗਜ਼ ਪੱਤਰ ਆਪਣੇ ਕੋਲ ਨੇ, ਥਾਣੇ ਦੇ ਦਿੰਦੇ ਨੇ ਜੀ ਆਪਾਂ, ਤੇ ਬਾਕੀ ਖੜੇ ਨੇ ਜੀ, ਕਿਉਂਕਿ ਟਰੱਕ ਜਾ ਨਹੀਂ ਸਕਦਾ, ਉਹਦੇ ਸਟੱਡ ਟੁੱਟੇ ਹੋਏ ਨੇ ਜੀ ਚੱਕੇ ਦੇ।